Welcome ਹੈ ਵੀਰੇ moga sale kabootar 'ਚ। ਜਿੱਦਾਂ ਕਿ ਵੀਰੇ ਤੁਹਾਨੂੰ ਹਰੇਕ ਵਾਰੀ ਸ਼ੌਂਕ ਕਰਾਈਦਾ ਮੇਰਾ ਵੀਰ, ਅੱਜ ਫੇਰ ਤੁਹਾਡੇ ਤੇ ਅੱਜ ਸਿੰਗਲ ਜੋੜਾ ਕੱਢਿਆ ਇੱਕ। ਦੋ ਗੱਲਾਂ ਪਹਿਲਾਂ ਵੀਰੇ ਪਹਿਲਾਂ ਹੀ ਦੱਸਣ ਲੱਗਾ। ਇੱਕ ਤਾਂ ਜ਼ਰੂਰਤ ਤੋਂ ਜ਼ਿਆਦਾ, ਹਰੇਕ ਵੀਡੀਓ 'ਚ ਕਹਿਣਾ ਪੈ ਗਿਆ, ਜ਼ਰੂਰਤ ਤੋਂ ਜ਼ਿਆਦਾ ਜਿਨ੍ਹਾਂ ਨੂੰ ਜ਼ਿਆਦਾ ਹੀ ਨੌਲੇਜ ਆ ਨਸਲਾਂ ਦੀ, ਉਹ ਵੀਰੇ ਵੀਡੀਓ ਨਾ ਵੇਖਿਓ, ਕਿਉਂਕਿ ਬਾਅਦ ਦੇ ਵਿੱਚ ਐਵੇਂ ਆਪਦਾ ਤਾਂ ਤੁਸੀਂ ਚਲੋ। ਦੂਜੀ ਬੇਨਤੀ ਵੀਰੇ, ਥੁੱਕ ਨਾ ਪਕੌੜੇ ਤਲਣ ਵਾਲੇ, ਉਹ ਵੀ ਨਾ ਫੋਨ ਲਾਇਓ ਮੇਰਾ ਵੀਰ। ਜੋੜੇ ਦਾ ਰੇਟ ਤੇਜ਼ ਹੈ ਵੀਰੇ, ਮੈਂ ਪਹਿਲਾਂ ਵੀਡੀਓ ਵਿੱਚ ਬੋਲਣ ਲੱਗਾ ਵਾਂ, ਠੀਕ ਹੈ। ਬਾਅਦ ਦੇ ਵਿੱਚ ਫਿਰ ਐਵੇਂ ਫੋਨ ਕਰ ਕਰਕੇ ਕਹਿੰਦੇ ਫਿਰਦੇ, "ਸੋਢੀ ਤੇਰਾ ਰੇਟ ਤੇਜ਼ ਆ ਮੇਰਾ ਵੀਰ।" ਠੀਕ ਹੈ ਵੀਰੇ, ਨਾ ਉਹੋ ਜਿਹੀ ਚੀਜ਼ ਹੈਗੀ ਏ, ਨਾ ਗੰਦ ਮੰਦ ਪਾਣਾ ਮੈਂ, ਨਾ 5-500, 7-700, 1000-1000, 2-2000 ਰੁਪਏ ਵਿੱਚ ਬਲੱਡ ਲਾਈਨਾਂ ਦੱਸਣੀਆਂ। ਠੀਕ ਹੈ ਮੇਰਾ ਵੀਰ, ਜੋੜੇ ਦਾ ਰੇਟ ਤੇਜ਼ ਆ। ਅੱਜ ਜਿਹੜਾ ਜੋੜਾ ਲਾਣ ਲੱਗਾ, ਮਜਬੂਰੀ ਖਾਤਰ ਲਾਣ ਲੱਗਾ ਵਾਂ। ਉਹ ਚਲੋ ਮੈਨੂੰ ਪਤਾ ਚਾਹੇ ਕਿਸੇ ਹੋਰ ਨੂੰ ਪਤਾ, ਮਜਬੂਰੀ ਖਾਤਰ ਲਾਣ ਲੱਗਾ। ਰਾਜਨ ਵਾਲਾ ਜੋੜਾ, ਘਰੋਂ ਜੋੜਾ ਮੇਰਾ ਵੀਰ, ਇਹ ਨਹੀਂਗਾ ਕਿਤੇ ਪਾਸਿਓਂ ਆਇਆ ਹੋਇਆ, ਘਰੋਂ ਜੋੜਾ, ਬਾਜੀ ਤੋਂ ਚਕੀਚੇ ਹੋਏ ਕਬੂਤਰ ਹੈ, ਠੀਕ ਹੈ। ਵੱਡਾ ਜੋੜਾ, ਜੋੜਾ ਮਿਲਾਣ ਵਾਲਾ, ਮਿਲਿਆ ਨਹੀਂ ਹੋਇਆ ਜੋੜਾ, ਜੋੜਾ ਮਿਲਾਣ ਵਾਲਾ ਵਾ, ਮਿਲਿਆ ਨਹੀਂ ਹੋਇਆ ਜੋੜਾ, ਕਿਉਂਕਿ ਕਬੂਤਰਾਂ ਦੇ ਤੁਹਾਨੂੰ ਪਤਾ ਜੋੜੇ ਤੋੜੇ ਹੀ ਹੋਏ ਆ ਤਕਰੀਬਨ, ਠੀਕ ਹੈ। ਜੋੜਾ ਮਿਲਾਣ ਵਾਲਾ ਹੈ, ਠੀਕ ਹੈ। ਵੀਡੀਓ ਪੂਰੀ ਵਾਚ ਕਰਿਓ, ਜਿਹੜਾ ਤੁਹਾਨੂੰ ਜੋੜਾ ਦਿਖਾਣ ਲੱਗਾ ਵਾਂ। ਇੱਕ ਇੱਕ ਕਰਕੇ ਇਹਨਾਂ ਦਾ ਅੱਖਾਂ ਤੇ ਪੰਜਿਆਂ ਦਾ ਸ਼ੌਂਕ ਕਰਾਵਾਂਗਾ। ਬਾਜੀ ਤੋਂ ਚਕੀਚੇ ਹੋਏ ਕਬੂਤਰ ਹੈ, ਕਿਸੇ ਨੂੰ ਪ੍ਰੂਫ ਚਾਹੀਦਾ, ਪ੍ਰੂਫ ਵੀ ਦੇ ਦਾਂਗੇ, ਠੀਕ ਹੈ ਜੀ। ਮੋਹਰਾਂ ਲੱਗੀਆਂ ਹੋਏ ਕਬੂਤਰ ਨੇ ਇਹ, ਠੀਕ ਹੈ ਵੀਰੇ। ਵੀਡੀਓ ਵਿੱਚ ਆਪਾਂ ਇੰਨੀਆਂ ਗੱਲਾਂ ਵੈਸੇ ਕਹੀ ਦੀਆਂ ਨਹੀਂ, ਪਰ ਜਿਹੜੀਆਂ ਗੱਲਾਂ ਮੈਂ ਅੱਜ ਤੁਹਾਡੇ ਨਾਲ ਕਰਨ ਲੱਗਾ, ਠੀਕ ਹੈ ਵੀਰੇ। ਹੁਣ ਤੁਹਾਨੂੰ ਕਬੂਤਰ ਦਾ ਸ਼ੌਂਕ ਕਰਾਉਣਾ ਪਹਿਲਾਂ ਮੈਂ। ਲਓ ਜੀ, ਪਹਿਲੇ ਨੰਬਰ ਤੇ ਕਬੂਤਰ ਦਾ ਸ਼ੌਂਕ ਕਰੋ। ਵੱਡਾ ਜੋੜਾ ਇਹ, ਮੈਂ ਫੇਰ ਬੇਨਤੀ ਕਰ ਰਿਹਾ, ਵੱਡਾ ਜੋੜਾ। ਇੱਥੇ ਰਹੋ, ਕਿੱਥੇ ਪਿੱਛੇ ਪਿੱਛੇ ਕਿੱਧਰ ਜਾਈ ਜਾਂਦੇ? ਲਓ ਜੀ, ਪਹਿਲਾਂ ਕਬੂਤਰ ਦੀ ਕੁਆਲਿਟੀ ਚੈੱਕ ਕਰੋ, ਠੀਕ ਹੈ ਜੀ। ਫੁੱਲ ਰਿਜ਼ਲਟ ਲਿੱਤਾ ਹੋਇਆ ਜੋੜਿਆਂ ਦਾ, ਉਹ ਚੀਜ਼ ਆ ਮੇਰਾ ਵੀਰ। ਮਜਬੂਰੀ ਖਾਤਰ ਅੱਜ ਜੋੜਾ ਲਾ ਰਿਹਾ ਮੈਂ, ਉਵੇਂ ਇਹ ਜੋੜੇ ਲਾਣ ਵਾਲੇ ਨਹੀਂਗੇ ਜਿਹੜੇ ਜੋੜੇ ਹੈਗੇ ਆ। ਕਿਉਂਕਿ ਵੀਰੇ ਮੇਨ ਗੱਲ ਪਤਾ ਕੀ ਹੁੰਦੀ ਹੈ, ਚੀਜ਼ ਉਹੀ ਚੰਗੀ ਹੈ ਜਿਹੜੀ ਤੁਹਾਨੂੰ ਪਸੰਦ ਆਂਦੀ ਹੈ। ਦੂਜੀ ਤਾਂ ਬੰਦਾ ਫਿਰ ਐਵੇਂ, ਉਹ ਐਵੇਂ ਕਹਿੰਦੇ ਐਵੇਂ ਮਾਰੀ ਜਾਂਦਾ ਫਲਾਣਾ ਢਮਕਾਣਾ, ਠੀਕ ਹੈ। ਆ ਲਓ ਵੀਰੇ, ਮੇਨ ਨਿਸ਼ਾਨੀਆਂ ਦੱਸਣ ਲੱਗਾ ਇਹਨਾਂ ਦੀਆਂ। ਇਹ ਕਬੂਤਰ ਦੇ ਪੈਰ ਦੇ ਵਿੱਚ ਰਿੰਗ ਪਾਈ ਹੋਈ ਹੈ ਨੰਬਰ ਵਾਲੀ, ਠੀਕ ਹੈ ਜੀ। ਇਹ ਬਾਜੀ ਤੋਂ ਚਕੀਚਾ ਹੋਏ ਕਬੂਤਰ ਹੈ, ਠੀਕ ਹੈ ਮੇਰਾ ਵੀਰ। ਬੰਦੇ ਦਾ ਬਕਾਇਦਾ ਮੋਬਾਈਲ ਨੰਬਰ ਲਿਖਿਆ, ਬਕਾਇਦਾ ਇਹਦਾ ਨਾਮ ਲਿਖਿਆ ਹੋਇਆ ਬੰਦੇ ਦਾ, ਠੀਕ ਹੈ ਵੀਰੇ। ਆ ਲਓ ਜੀ, ਚੈੱਕ ਕਰ ਲਓ, ਕੋਈ ਕੱਟ ਨਹੀਂ ਹੈ, ਕੋਈ ਵੱਢ ਨਹੀਂ ਹੈ। ਮੇਨ ਠੱਲਾਂ ਦਾ, ਠੀਕ ਹੈ ਜੀ, ਮੇਨ ਸਬੂਤ ਦੇ ਦਿੰਦਾ ਤੁਹਾਨੂੰ ਮੈਂ, ਇਹਦੂੰ ਉੱਪਰ ਕੁਛ ਬੰਦਾ ਕਹਿ ਨਹੀਂ ਸਕਦਾ, ਠੀਕ ਹੈ ਜੀ। ਤੁਹਾਨੂੰ ਵੀ ਪਤਾ ਹੈ, ਇਹ ਜਿਹੜੀਆਂ ਠੱਲਾਂ ਵਾ ਹਰੇਕ ਕਿਸੇ ਦੇ ਪੈਰਾਂ 'ਚ ਨਹੀਂ ਪਾਈਆਂ ਜਾਂਦੀਆਂ। ਜੇ ਬੰਦੇ ਦੇ ਵਿੱਚ ਕੋਈ, ਜੇ ਉਹੋ ਜਿਹੀ ਕੋਈ ਕਬੂਤਰਾਂ ਦੇ ਵਿੱਚ ਕੋਈ ਗੱਲਬਾਤ ਹੈਗੀ ਤੇ ਤਾਂ ਹੀ ਪਾਈਆਂ ਜਾਂਦੀਆਂ। ਕਬੂਤਰੀ ਜਿਹੜੀ ਹੈਗੀ 13 ਫਰੀ ਹੈ, ਕਬੂਤਰੀ ਜਿਹੜੀ 13 ਫਰੀ ਹੈ। ਆਹ ਕਬੂਤਰ ਦਾ ਬਣਤਰ ਚੈੱਕ ਕਰ ਲਓ ਮੇਰਾ ਵੀਰ, ਠੀਕ ਹੈ, ਕੁਆਲਿਟੀ ਚੈੱਕ ਕਰ ਲਓ ਤੇ ਵੀਡੀਓ ਨੂੰ ਸ਼ੇਅਰ ਕਰਨਾ ਤੁਹਾਡਾ ਕੰਮ ਹੈ ਮੇਰਾ ਵੀਰ, ਵੱਧ ਤੋਂ ਵੱਧ ਸ਼ੇਅਰ ਕਰਨੀ ਹੈ ਵੀਡੀਓ। ਠੀਕ ਹੈ ਜੀ, ਕੁਆਲਿਟੀ ਤੁਸੀਂ ਚੈੱਕ ਕਰ ਲਓ। ਪੰਜਿਆਂ ਦਾ ਵੀ ਤੁਹਾਨੂੰ ਸ਼ੌਂਕ ਕਰਾਤਾ, ਹਲਕੇ ਫੁਲਕੇ ਮੈਲੇ ਆ ਪੰਜੇ। ਠੀਕ ਹੈ, ਬਿੱਠਾ ਬੁੱਠਾ ਤੁਹਾਨੂੰ ਵੀ ਪਤਾ, ਮੀਂਹ ਕਣੀ ਦਾ ਮੌਸਮ ਉਹੋ ਜਿਹੇ ਚੱਲਦੇ ਪਏ ਆ ਤੇ ਅੱਜ ਥੋੜ੍ਹੀ ਧੁੱਪ ਨਿਕਲੀ ਸੀ, ਮੈਂ ਕਿਹਾ ਚਲੋ ਸ਼ੌਂਕ ਕਰਾ ਦਈਏ, ਨਾਲੇ ਕਾਫੀ ਟਾਈਮ ਹੋ ਗਿਆ ਸੀ ਵੀਡੀਓ ਨਹੀਂ ਲਾਈ। ਹੁਣ ਤੁਹਾਨੂੰ ਕਬੂਤਰੀ ਦਾ ਵੀ ਸ਼ੌਂਕ ਕਰਾਨਾ। ਠੀਕ ਹੈ ਜੀ, ਕੱਚੀਆਂ ਪੀਲੀਆਂ ਅੱਖਾਂ ਦੀ ਕਬੂਤਰੀ ਹੈ, ਕੱਚੀਆਂ ਪੀਲੀਆਂ ਅੱਖਾਂ ਦੀ ਕਬੂਤਰੀ ਹੈ ਮੇਰਾ ਵੀਰ। ਪੱਲਿਆਂ ਦਾ ਨਹੀਂ ਸੱਚ ਉਹਦਾ ਤੁਹਾਨੂੰ ਸ਼ੌਂਕ ਕਰਾਇਆ, ਕਬੂਤਰ ਦੇ ਪੱਲਿਆਂ ਦੇ ਰਹਿ ਗਏ ਸ਼ੌਂਕ ਕਰਾਉਣਾ, ਕਿਉਂਕਿ ਕੱਟ ਹੀ ਕੀਤੇ ਹੋਏ ਆ। ਚਲੋ ਲੋ ਵੀਰੇ, ਕੱਚੀਆਂ ਪੀਲੀਆਂ ਅੱਖਾਂ ਦੀ, ਜਿਹਨੂੰ ਕਹਿ ਲਓ ਹਲਦੀ ਵਾਲੀ ਅੱਖ ਹੈ, ਜਮਾ ਹਲਦੀ ਵਾਲੀ ਅੱਖ ਹੈ। ਹਲਕੇ ਹਲਕੇ ਟੁੱਚ ਹੈ ਕਬੂਤਰੀ ਦੇ ਸਿਰ ਤੇ ਵੀ, ਹਲਕੇ ਹਲਕੇ ਟੁੱਚ ਹੈ। ਔਰ ਜਿਹੜੀ ਮੈਂ ਗਰੰਟੀ ਕਹਿ ਰਿਹਾ ਵੀਰੇ, 200% ਗਰੰਟੀ ਹੋਏਗੀ, ਜਿਹੜੀ bloodline ਤੁਹਾਨੂੰ ਦੱਸਤੀ ਹੈ ਔਰ ਜਿਹੜੀ bloodline ਹੈਗੀ ਹੈ। ਠੀਕ ਹੈ ਵੀਰੇ, ਆ ਲਓ ਮੇਰਾ ਵੀਰ, ਤਿੰਨੋਂ ਕੰਨੀਆਂ ਇੱਕੋ ਬਰਾਬਰ ਹੈ ਮੇਰਾ ਵੀਰ, ਜਿਹੜੀ ਤੀਜੀ ਕੰਨੀ ਉਹ ਹਲਕੀ ਫੁਲਕੀ ਹੈਗੀ ਹੈ। ਲੋ ਵੀਰੇ, ਕੱਟ ਕੀਤੇ ਹੋਏ ਆ, ਵੱਡੇ ਜੋੜੇ ਆ, ਮੈਂ ਵੀਰੇ ਫੇਰ ਬੇਨਤੀ ਕਰ ਰਿਹਾ, ਵੱਡੇ ਜੋੜੇ ਆ। ਠੀਕ ਹੈ ਵੀਰੇ, ਆ ਲਓ ਜੀ, ਆ ਚੈੱਕ ਕਰੋ ਕਬੂਤਰੀ ਦੇ ਪੈਰ ਦੇ ਵਿੱਚ ਸੇਮ ਉਹੀ ਰਿੰਗ, ਉਹੀ ਚੀਜ਼ ਹੈ, ਉਹੀ ਮੋਬਾਈਲ ਨੰਬਰ ਹੈ ਜੀ। ਠੀਕ ਹੈ ਜੀ, ਆ ਚੈੱਕ ਕਰੋ, ਕੋਈ ਕੱਟ ਕੇ ਨਹੀਂ ਪਾਏ, ਕੋਈ ਕੁਛ ਨਹੀਂ ਹੈ। ਠੀਕ ਹੈ ਜੀ, 050 ਨੰਬਰ ਦੀ ਠੱਲ ਹੈ। ਠੀਕ ਹੈ ਵੀਰੇ, ਮੋਮੀ ਨੋਂਦਰਾ ਹੈ, ਜਿਹੋ ਜਿਹੀ ਨੋਕ ਹੈ ਉਹੋ ਜਿਹੀਆਂ ਨੋਂਦਰਾਂ ਮੇਰਾ ਵੀਰ। ਠੀਕ ਹੈ ਵੀਰੇ, ਔਰ ਜਿਹੜੇ ਬੰਦੇ ਕੋਲ ਇਹ ਜੋੜਾ ਜਾਏਗਾ ਵੀਰੇ, ਯਾਦ ਕਰੋਗੇ ਕਿ ਵਾਕਈ ਤੁਹਾਡੀ ਵੀ ਕੋਈ ਚੀਜ਼ ਆਈ ਸੀ। ਠੀਕ ਹੈ ਜੀ, ਕੁਆਲਿਟੀ ਚੈੱਕ ਕਰ ਲਓ ਜੋੜੇ ਦੀ, ਸ਼ੌਂਕ ਕਰ ਲਓ ਔਰ ਤੇ ਸੋਹਣਾ ਜਿਹਾ ਕਮੈਂਟ ਕਰਿਓ ਆਪਦੇ ਵਰਗਾ। ਠੀਕ ਹੈ ਵੀਰੇ, ਵੀਡੀਓ ਚੈੱਕ ਕਰੋ ਮੇਰਾ ਵੀਰ, ਜੋੜੇ ਦਾ ਤੁਹਾਨੂੰ ਛੱਡ ਕੇ ਵੀ ਸ਼ੌਂਕ ਕਰਾਨਾ। ਠੀਕ ਹੈ, ਵੀਡੀਓ ਪੂਰੀ ਵਾਚ ਕਰਿਓ ਮੇਰਾ ਵੀਰ, ਸਕਿਪ ਕਰਕੇ ਨਾ ਦੇਖਿਓ। ਹੁਣ ਤੁਹਾਨੂੰ ਇਹਨਾਂ ਦਾ ਛੱਡ ਕੇ ਸ਼ੌਂਕ ਕਰਾਉਣ ਲੱਗਾ ਮੇਰਾ ਵੀਰ, ਬਣੇ ਰਹੋ ਵੀਡੀਓ 'ਚ। ਲੋ ਵੀਰੇ, ਕਬੂਤਰ ਦਾ ਸ਼ੌਂਕ ਕਰ ਲਓ। ਲੋ ਵੀਰੇ, ਚੈੱਕ ਕਰੋ, ਇਹ ਕਬੂਤਰੀ ਦਾ ਸ਼ੌਂਕ ਕਰ ਲਓ। ਠੀਕ ਹੈ ਜੀ, ਕਰੋ ਕੁਆਲਿਟੀ ਜੋੜੇ ਦੀ ਚੈੱਕ। ਫੁੱਲ ਬਟਾ ਫੁੱਲ ਗਰੰਟੀਡ ਜੋੜਾ ਹੋਏਗਾ, ਮੈਂ ਵੀਰੇ ਫੇਰ ਬੇਨਤੀ ਕਰ ਰਿਹਾ। ਠੀਕ ਹੈ, ਚੀਜ਼ ਓਨੀ ਕੁ ਦੱਸੀ ਦੀ ਹੈ ਜਿੰਨੀ ਕੁ ਚੀਜ਼ ਦੀ ਆਪਣੇ ਆਪ ਨੂੰ ਨੌਲੇਜ ਹੈ ਤੇ ਜਿੰਨੀ ਕੁ ਅਗਲੇ ਨੂੰ ਵੀ ਸਮਝ ਆ ਜੇ। ਠੀਕ ਹੈ ਵੀਰੇ, ਆਹ ਕਰੋ ਕੁਆਲਿਟੀ ਚੈੱਕ, ਕਰੋ ਸ਼ੌਂਕ ਜੋੜੇ ਦਾ। ਠੀਕ ਹੈ ਵੀਰੇ, ਪੂਰੀ ਬੰਬ ਕੁਆਲਿਟੀ ਦਾ ਜੋੜਾ ਮੇਰਾ ਵੀਰ। ਠੀਕ ਹੈ ਜੀ, ਔਰ ਵੀਡੀਓ ਪੂਰੀ ਵਾਚ ਕਰਿਓ ਵੀਰੇ, ਸਕਿਪ ਕਰਕੇ ਨਾ ਦੇਖਿਓ। ਠੀਕ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਨੋਟੀਫਿਕੇਸ਼ਨ ਔਨ ਕਰ ਲਿਆ ਕਰੋ, ਤਾਂ ਕਿ ਵੀਰੇ ਜਦੋਂ ਵੀ ਵੀਡੀਓ ਲਿਆਈਏ ਸਭ ਤੋਂ ਪਹਿਲੇ ਨੰਬਰ ਤੇ ਤੁਹਾਡੇ ਕੋਲ ਆਵੇ। ਮਿਲਦੇ ਵੀਰੇ ਨੈਕਸਟ ਵੀਡੀਓ 'ਚ। ਲਵ you ਵੀਰ ਸਾਰਿਆਂ ਨੂੰ। ਜਿਹੜੇ ਵੀਰ ਨਵੇਂ ਆਂਦੇ, ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਕਿ ਵੀਰੇ ਨਵੀਂ ਤੋਂ ਨਵੀਂ ਤੁਹਾਡੇ ਵਾਸਤੇ ਵੀਡੀਓ ਲਿਆਂਦੇ ਰਿਹਾ ਕਰੀਏ। ਮਿਲਦੇ ਵੀਰੇ ਨੈਕਸਟ ਵੀਡੀਓ 'ਚ।